Gurdwara Badshahi Bagh Ambala ਸ਼ਹਿਰ, ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚਿੜੀਆਂ ਨੂੰ ਬਾਜਾਂ ਨਾਲ ਲੜਵਾਇਆ ਸੀ। ਅੱਜ ਇੱਥੇ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਗੁਰੂ ਸਾਹਿਬ ਜੀ ਆਖਦੇ ਹਨ, ਚਿੜੀਯੋਂ ਸੇ ਮੈਂ ਬਾਜ ਤੁੜਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਅੱਜ ਅਸੀਂ ਦਰਸ਼ਨ ਕਰ ਰਹੇ ਹਾਂ ਉਸ ਸਥਾਨ ਦੇ ਜਿੱਥੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਚਿੜੀਆਂ ਦੇ ਨਾਲ ਬਾਜ ਨੂੰ ਲੜਾਇਆ ਸੀ। ਅੰਬਾਲਾ ਸ਼ਹਿਰ ਦਾ Gurdwara Badshahi Bagh, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ। ਪੂਰੀ ਵੀਡੀਓ ਦੇਖੋ, ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਵੀ ਕਰਾਉਂਦੇ ਹਾਂ ਅਤੇ ਇੱਥੇ ਦਾ ਪੂਰਾ ਇਤਿਹਾਸ ਵੀ ਦੱਸਦੇ ਹਾਂ। ਆਓ ਕਰਦੇ ਹਾਂ Gurdwara Badshahi Bagh ਦੇ ਦਰਸ਼ਨ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇੱਥੇ ਆਪਣੇ ਮਾਮਾ ਕਿਰਪਾਲ ਚੰਦ ਜੀ ਅਤੇ ਕਈ ਸਿੱਖਾਂ ਨਾਲ ਆਏ ਸਨ। ਉਸ ਸਮੇਂ ਗੁਰੂ ਸਾਹਿਬ ਜੀ ਕੋਲ ਨੀਲਾ ਘੋੜਾ ਤੇ ਚਿੱਟਾ ਬਾਜ ਵੀ ਸੀ। Gurdwara Badshahi Bagh ਸਾਹਿਬ ਵਿਖੇ ਇਹ ਅੱਜ ਦਾ ਪਾਵਨ ਮੁੱਖ ਵਾਕ। ਹੁਣ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਚੱਲਦੇ ਹਾਂ। ਇੱਥੇ ਦੇ ਇਤਿਹਾਸ ਅਨੁਸਾਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਫੱਗਣ ਦੀ ਪੂਰਨਮਾਸ਼ੀ ਨੂੰ ਇੱਥੇ ਆਏ ਸਨ। ਅੱਜ ਇੱਥੇ ਕੀਰਤਨ ਦੇ, ਕਥਾ ਦੇ ਪ੍ਰਵਾਹ ਚੱਲਦੇ ਹਨ ਅਤੇ ਬੇਅੰਤ ਸੰਗਤਾਂ ਆਪਣੀਆਂ ਹਾਜ਼ਰੀਆਂ ਭਰਦੀਆਂ ਹਨ। ਸੰਗਤ ਜੀ, ਇੱਥੇ ਦਾ ਇਤਿਹਾਸ ਲਿਖਿਆ ਹੈ। ਇੱਥੇ ਦਾ ਪੀਰ ਅਮੀਰ ਦੀਨ ਜੋ ਗੁਰੂ ਜੀ ਕੋਲ ਚਿੱਟਾ ਬਾਜ ਦੇਖਦਾ ਹੈ, ਉਹਦੇ ਕੋਲ ਵੀ ਇੱਕ ਬਾਜ ਹੈ, ਪਰ ਉਹ ਗੁਰੂ ਜੀ ਤੋਂ ਚਿੱਟਾ ਬਾਜ ਲੈਣਾ ਚਾਹੁੰਦਾ ਹੈ। ਉਹ ਗੁਰੂ ਜੀ ਨੂੰ ਕਹਿੰਦਾ ਹੈ, ਆਓ ਅਸੀਂ ਆਪਣੇ ਬਾਜਾਂ ਦਾ ਮੁਕਾਬਲਾ ਕਰਾਉਂਦੇ ਹਾਂ। ਗੁਰੂ ਜੀ ਜਾਣੀ ਜਾਣ ਸਨ। ਉਹ ਕਹਿੰਦੇ, ਤੂੰ ਬਾਜ ਨਾਲ ਨਹੀਂ, ਅਸੀਂ ਚਿੜੀਆਂ ਨਾਲ ਤੇਰੇ ਬਾਜ ਨੂੰ ਹਰਾਵਾਂਗੇ। ਪੀਰ ਅਮੀਰ ਦੀਨ ਗੁੱਸੇ ਵਿੱਚ ਆਉਂਦਾ ਹੈ, ਗੁਰੂ ਜੀ ਨੂੰ ਕਹਿੰਦਾ, ਲੜਾਓ ਫਿਰ, ਕਿੱਥੇ ਹਨ ਤੁਹਾਡੀਆਂ ਚਿੜੀਆਂ? ਗੁਰੂ ਸਾਹਿਬ ਜੀ ਉੱਥੇ ਦਰਖਤ 'ਤੇ ਬੈਠੇ ਦੋ ਚਿੜੀਆਂ 'ਤੇ ਕਿਰਪਾ ਦ੍ਰਿਸ਼ਟੀ ਕਰਦੇ ਹਨ। ਉਹ ਚਿੜੀਆਂ ਤੇ ਬਾਜ ਵਿੱਚ ਲੜਾਈ ਸ਼ੁਰੂ ਹੁੰਦੀ ਹੈ, ਯੁੱਧ ਸ਼ੁਰੂ ਹੁੰਦਾ ਹੈ। ਉਹ ਦੋਨੋਂ ਚਿੜੀਆਂ ਬਾਜ ਨੂੰ, ਜੋ ਪੀਰ ਅਮੀਰ ਦੀਨ ਦਾ ਬਾਜ ਸੀ, ਉਸ ਨੂੰ ਜ਼ਖਮੀ ਕਰ ਦਿੰਦੀਆਂ ਹਨ ਅਤੇ ਇੱਥੋਂ ਕੁਝ ਦੂਰੀ 'ਤੇ ਗੁਰਦੁਆਰਾ ਸਾਹਿਬ ਗੋਬਿੰਦਪੁਰਾ ਵਿਖੇ ਉਸ ਬਾਜ ਨੂੰ ਮਾਰ ਦਿੰਦੀਆਂ ਹਨ। ਤਾਂ ਹੀ ਕਿਹਾ ਜਾਂਦਾ ਹੈ, ਚਿੜੀਯੋਂ ਸੇ ਮੈਂ ਬਾਜ ਤੁੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਸੇ ਸਥਾਨ 'ਤੇ ਚਿੜੀਆਂ ਅਤੇ ਬਾਜਾਂ ਦੀ ਲੜਾਈ ਹੋਈ ਸੀ।
ਸੰਗਤ ਜੀ, ਪੀਰ ਅਮੀਰ ਦੀਨ ਇੱਕ ਗਲਤ ਭਾਵਨਾ ਨਾਲ ਗੁਰੂ ਘਰ ਵਿੱਚ ਆਇਆ ਸੀ। ਜਦੋਂ ਕੋਈ ਸ਼ਰਧਾ ਨਾਲ ਆਵੇ, ਉਸ ਦੀਆਂ ਸਭ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਗੁਰੂ ਸਾਹਿਬ ਨੇ ਕਿਹਾ ਹੈ, ਚੱਲ ਕੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ। ਸੰਗਤ ਜੀ, ਇਹ ਚਿੜੀਆਂ ਤੇ ਬਾਜਾਂ ਦੀ ਲੜਾਈ ਇੱਕ ਇਸ਼ਾਰਾ ਸੀ ਕਿ ਬਾਜ ਭਾਵੇਂ ਤਕੜਾ ਹੈ, ਚਿੜੀਆਂ ਭਾਵੇਂ ਕਮਜ਼ੋਰ ਹਨ, ਪਰ ਜਦੋਂ ਗੁਰੂ ਸਾਹਿਬ ਦੀ ਕਿਰਪਾ ਹੋ ਜਾਵੇ, ਨਿਮਾਣਾ ਨਿਤਾਣਾ ਵੀ ਜ਼ੁਲਮ ਦਾ ਟਾਕਰਾ ਕਰ ਸਕਦਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਦਾ ਹੀ ਜ਼ੁਲਮ ਦਾ ਟਾਕਰਾ ਕੀਤਾ, ਇੱਥੋਂ ਤੱਕ ਆਪਣੇ ਚਾਰ ਸਾਹਿਬਜ਼ਾਦੇ ਵੀ ਕੁਰਬਾਨ ਕਰ ਦਿੱਤੇ, ਪਰ ਜ਼ੁਲਮ ਅੱਗੇ ਕਦੇ ਝੁਕੇ ਨਹੀਂ। ਸੰਗਤ ਜੀ, ਗੁਰਦੁਆਰਾ ਸਾਹਿਬ ਵਿਖੇ ਖੁੱਲ੍ਹੀ ਕਾਰ ਪਾਰਕਿੰਗ ਹੈ, ਲੰਗਰ ਹਾਲ ਹੈ, ਬਹੁਤ ਵਧੀਆ ਪ੍ਰਬੰਧ ਹੈ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ। ਹਜ਼ਾਰਾਂ ਹੀ ਸੰਗਤਾਂ ਇੱਥੇ ਆ ਕੇ ਦਰਸ਼ਨ ਕਰਦੀਆਂ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਬਹੁਤ ਅੱਛਾ ਲੱਗਿਆ ਹੋਵੇਗਾ। ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਜਲਦੀ ਇੱਕ ਨਵੇਂ ਵਲੌਗ ਵਿੱਚ ਮਿਲਾਂਗੇ, ਸਾਡੇ ਨਾਲ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।